12 ਵੱਜਣ ਵਾਲੇ ਹੋ ਗਏ, ਹਜੇ ਤੱਕ ਆ ਮੁੰਡਾ ਜਿਹਾ ਉੱਠਿਆ ਨਹੀਂ, ਦੇਖ ਲੈ। ਹੈਂ? ਤੇ ਮਨਿੰਦਰ ਹੁੰਦੀ ਫਿਰ ਉਹ ਉਹਦੀ ਉਠਾ ਦਿੰਦੀ। ਮੋਨਾ ਹੋ ਕੇ ਤਿਆਰ ਹੋ ਕੇ ਟੱਪ ਜਾਂਦਾ ਫਿਰ ਤਾਂ। ਹੁਣ ਕਿਹੜਾ ਕੋਈ ਇਹਨੂੰ ਐ ਮੈਨੂੰ ਕਹਿਣ ਵਾਲਾ। ਬਣਾ ਕੇ ਆਵਾਂ ਚਾਹ ਦੀ ਘੁੱਟ। ਲਾਡੀ, ਆ ਲਾਡੀ, ਖੜਾ ਹੋ, ਟਾਈਮ ਦੇਖ ਲੈ ਕੀ ਹੋ ਗਿਆ। ਫੜ ਚਾਹ ਪੀ ਲੈ।
ਪੈ ਜਾਂਦੇ ਨਾ ਮਾਂ ਹੋ।
12 ਵੱਜਣ ਵਾਲੇ ਹੋ ਗਏ, ਹਜੇ ਕਿ ਹੋਰ ਪੈ ਜਾਣ ਦੇ।
ਉੱਠਦਾ ਗਾ, ਮਸਾਂ ਕੰਮ ਹੁੰਦਾ ਹੈ।
ਆਈ ਸੀ ਨੀਂਦ।
ਕੀ ਹੋ ਗਿਆ? ਕੀ ਖਾਣਾ ਤੂੰ ਮੇਰੇ ਤੋਂ ਹੈ?
ਉਹ ਤਾਂ ਸੁਨੇਹਾ ਉੱਠ ਜੇ ਮੈਂ ਨਹੀਂ ਕਰਾਉਣਾ, ਨਹਾ ਧੋ ਲੈ ਹੈ।
ਨਾ ਆਇਆ ਨਾ ਕੋਈ।
ਮਨਿੰਦਰ ਹੁੰਦੀ ਫਿਰ ਤੈਨੂੰ ਇੰਨਾ ਪੈਣ ਦਿੰਦੀ ਐ ਮੈਂ ਚਿਰ।
ਚਲ ਕੋਈ ਨਾ, ਮੈਂ ਤੈਨੂੰ ਐਂ ਕਹਿੰਦਾ ਸੀਗਾ ਮਾਂ, ਹੈ ਆਹ ਦੇਖ ਲੈ, ਹੁਣ ਤੜਕੇ ਤੜਕੇ ਚਾਹ ਬਣਾਈ ਫਿਰਦੀ ਆ, ਤੂੰ ਝਾੜੂ ਲਾਏਂਗੀ, ਪੋਚਾ ਲਾਏਂਗੀ। ਆ 2 ਦਿਨ ਹੋ ਗਏ ਮਨਿੰਦਰ ਨੂੰ ਗਈ ਨੂੰ, ਉਹਨੂੰ ਫੋਨ ਕਰਕੇ ਸੱਦ ਲਾ, ਤੂੰ ਥੋੜੀ ਕੰਮ ਕਰੀ ਜਾਏਂਗੀ ਹੁਣ।
ਦੱਸ, ਅਜੇ ਤੂੰ ਉਹਨੂੰ ਫੋਨ ਕਰਕੇ ਸੱਦ ਲਾ। ਉਹ ਤਾਂ ਹੁਣ ਮੈਂ ਫੋਨ ਕਰਦੀ ਸੋਹਣੀ ਲੱਗਦੀ ਆ? 2 ਦਿਨ ਤਾਂ ਹੋ ਗਏ ਹਜੇ ਉਹਨੂੰ ਗਈ ਨੂੰ।
ਹੂੰ।
ਅਗਲੇ ਕਹਿਣਗੇ ਮਗਰੀ ਫੋਨ ਖੜਕਾਤਾ। ਨਾਲੇ ਉਹ 6 ਮਹੀਨੇ ਹੋ ਗਏ ਸੀ, ਉਹ ਕਿਹੜਾ ਗਈ ਆ?
ਉਹ ਫੇਰ ਕੀ ਹੁੰਦਾ, 2 ਦਿਨ ਬਥੇਰੇ ਹੁੰਦੇ ਆ ਮਾਂ, ਹੁਣ ਆਪਾਂ ਵੀ ਆਪਣੇ ਘਰ ਦਾ ਦੇਖਣਾ ਹੈ।
ਨਹੀਂ ਪੁੱਤ, ਸੌ ਦੁੱਖ ਸੁੱਖ ਹੁੰਦੇ ਆ ਮਾਵਾਂ ਧੀਆਂ ਦੇ। ਘਰ ਦਾ ਤਾਂ ਚੱਲ ਚੱਲੀ ਜਾਂਦਾ, ਆਪਣੇ ਕਿਹੜਾ ਕੋਈ ਬਾਹਲਾ ਕੰਮ ਹੈ? ਕੀ ਕੰਮ ਹੈ? ਕੋਈ ਗੱਲ ਨੀ, ਮੈਂ ਆਪੇ ਕਰ ਲੂੰ ਹੌਲੀ ਹੌਲੀ।
ਆਪੇ ਕਿਉਂ ਕਰ ਲੇਗੀ? ਤੂੰ ਐਂ ਦੱਸ, ਮੇਰਾ ਵਿਆਹ ਕੀਤਾ ਸੀਗਾ, ਤੂੰ ਆਪ ਕੰਮ ਕਰਨ ਵਾਸਤੇ ਕੀਤਾ ਸੀਗਾ?
ਵੇ ਪੁੱਤ, ਜਦੋਂ ਇਹ ਇੱਥੇ ਹੁੰਦੀ ਹੈ ਸਾਰਾ ਕੰਮ ਕਰਦੀ ਹੈ ਨਾ।
ਹਾਂ।
ਹੈ, ਮੈਨੂੰ ਤਾਂ ਉਹੀ ਨਹੀਂ ਕਰਨ ਦਿੰਦੀ, ਸਮਾਂ ਮੈਂ ਮੱਲੋ ਮੱਲੀ ਕਰ ਲੈਂਦੀ ਹੁੰਦੀ ਹਾਂ, ਜਿਹੜਾ ਕੰਮ ਬਣਦਾ ਕੋਈ ਨਾ ਪੁੱਤ ਮੈਂ ਕਰ ਲੈਂਦੀ ਹਾਂ। ਤੇ ਫਿਰ ਹੁਣ ਪੇਕੇ ਤਾਂ ਜਾਣਾ ਹੀ ਅਗਲੀ ਨੇ।
ਉਹ ਫਿਰ ਮੈਨੂੰ ਤਾਂ ਉਹਨੇ ਇੱਕ ਦਿਨ ਦਾ ਹੀ ਕਿਹਾ ਸੀ, ਫਿਰ ਵੀ 2 ਦਿਨ ਹੋ ਗਏ। ਮੈਂ ਤੈਨੂੰ ਐਂ ਕਹਿਣਾ ਵੀ ਫੋਨ ਤੇ ਗੱਲ ਕਰ ਲੈ, ਉਹਨੂੰ ਐਂ ਕਹਿ ਦੇ ਕਿ ਆ ਜਾ ਭਾਈ, ਹੁਣ ਘਰੇ ਕੰਮ ਤੁਹਾਨੂੰ ਤੇਰਾ ਨਹੀਂ ਸਰਦਾ।
ਨਹੀਂ, ਗੱਲ ਸੁਣ ਪੁੱਤ, ਫੋਨ ਤੇ ਗੱਲ ਤਾਂ ਮੈਂ ਕਰ ਲਾਂਗੀ ਆ, ਪਰ ਮੈਂ ਉਹਨੂੰ ਐਂ ਨਹੀਂ ਕਹਿੰਦੀ ਵੀ ਆ ਜਾ।
ਹਾਂ।
ਮੈਂ ਉਹ ਪੁੱਛਣਾ ਹੈ ਭਾਈ ਖੈਰ ਸੁੱਖਾ ਸਾਰੇ ਹੈ?
ਆਹੋ।
ਠੀਕ ਹੈ।
ਉਹ ਤਾਂ ਫਿਰ ਮੈਂ ਹੀ ਪੁੱਛ ਲੂੰਗਾ, ਮੈਂ ਕਹਿ ਦਿੰਦਾ ਫੋਨ ਲਾ ਕੇ ਉਹਨੂੰ, ਮੇਰਾ ਜੀ ਨੀ ਲੱਗਦਾ ਭਾਈ, ਆ ਜਾ।
ਹੋਈ ਪਈ ਹੈ ਤੇਰੀ ਵਾਲੀ ਗੱਲ।
ਹਾਂ।
ਹੈ, ਅਗਲੇ ਕਹਿਣਗੇ 4 ਦਿਨ ਵੀ ਨਹੀਂ ਰਹਿਣ ਦਿੰਦੇ, ਫੇਰ ਕਿਹੜਾ ਆਈ ਵੀ ਆਪਾਂ ਹੁਣ ਅੱਜ ਬੁਲਾ ਲਈ ਤੇ ਉਹਨੂੰ 2 ਦਿਨਾਂ ਨੂੰ ਫੇਰ ਭੇਜ ਦਾਂਗੇ।
ਕੋਈ ਨੀ, ਫਿਰ ਕਦੇ ਭੇਜ ਦਾਂਗੇ। ਹੈਂ, ਹੁਣ ਤਾਂ ਫਿਰ ਮੇਰੀ ਗੱਲ ਸੁਣ, 2 ਦਿਨ ਹੋ ਗਏ, ਵਧੀਆ ਉਹਦਾ ਮਿਲ ਲਈ, ਵਧੀਆ ਉੱਥੇ 2 ਦਿਨ ਲਾ ਵੀ ਆਏ ਉਹਨੇ। ਮੈਂ ਤੈਨੂੰ ਆਹੀ ਕਹਿਣਾ ਵੀ ਆ ਜੂਗੀ, ਮੈਂ ਆਪੇ ਕਰ ਲੈਣਾ ਗੱਲ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਹੈਂ।
ਨਹੀਂ, ਗੱਲ ਤਾਂ ਤੂੰ ਕਰ ਲੈ, ਫੋਨ ਕਰ ਲੈ, ਪਰ ਐਂ ਨਾ ਕਹੀਂ ਵੀ ਆ ਜਾ। ਜਦੋਂ ਜੇ ਉਹਨੇ ਆਪ ਤੋਂ ਕਹਿੰਦਾ ਵੀ ਚੱਲ ਮੈਂ ਆਉਣਾ ਹੈ, ਫਿਰ ਤੂੰ ਕਹੀ ਚੱਲ ਆ ਜਾ। ਐ ਨਹੀਂ ਨਾ ਵੀ ਮਾਂ ਦੀ ਸੋਚ ਹੈ।
ਕੋਈ ਕੁਛ ਨਹੀਂ ਸੋਚਦਾ, ਠੀਕ ਹੈ ਨਾ? ਉਹਦਾ ਆਪਣਾ ਹੁਣ ਆਹੀ ਘਰ ਹੈ, ਉਹ ਉੱਥੇ ਨਹੀਂ ਰਹਿ ਸਕਦੀ ਹੁਣ ਬਾਹਰ ਟਾਈਮ, ਇੱਥੇ ਹੀ ਰਿਹਾ ਕਰੂਗੀ।
ਉਹ ਆਹੀ ਘਰ ਹੈ। ਮੈਂ ਕਿਹੜਾ ਐਂ ਕਹਿੰਦੀ ਵੀ ਉਹ ਘਰ ਹੈ ਜਾਂ ਉਹ ਕਹਿੰਦੀ ਹੈ ਵੀ ਮੇਰਾ ਇਹ ਘਰ ਹੈ ਨਹੀਂ, ਮੇਰਾ ਉਹੀ ਘਰ ਹੈ, ਪਰ ਫਿਰ ਵੀ ਪੁੱਤ ਪੇਕੇ ਆਉਣ ਜਾਣ ਬਣਦਾ ਹੈ ਧੀਆਂ ਦਾ।
ਚੱਲ ਕੋਈ ਨੀ, ਠੀਕ ਹੈ, ਪਰ ਮੈਂ ਚੱਲ ਤੂੰ ਆਹ ਕੰਮ ਧੰਦਾ ਕਰਦੀ ਦੇਖੀ ਨਹੀਂ ਜਾਂਦੀ, ਤਾਂ ਕਹਿਣਾ ਮੈਂ ਤਾਂ ਤੇਰੇ ਵਾਸਤੇ ਹੀ ਕਹਿਣਾ, ਮੈਂ ਕਿਹੜਾ ਆਪਦੇ ਵਾਸਤੇ ਕਹਿਣਾ।
ਦੱਸ, ਗੱਲ ਸੁਣ, ਮੈਂ ਬੁੜੀ ਹੋਈ ਪਈ ਐ, ਜੀ ਤਾਂ ਮੇਰਾ ਵੀ ਕਰਦਾ ਭਾਈ ਮੈਂ ਪੇਕੇ ਜਾ ਕੇ 10 ਦਿਨ ਲਾ ਕੇ ਆਵਾਂ ਹੈ। ਉਹ ਤਾਂ ਫਿਰ ਵੀ ਮੁਟਿਆਰ ਜਵਾਨ ਹੈ ਪੁੱਤ, ਹਜੇ ਥੋੜਾ ਚਿਰ ਹੋਇਆ ਉਹਨੂੰ ਵਿਆਹੀ ਨੂੰ, ਉਹਦਾ ਜੀ ਨਹੀਂ ਕਰਦਾ ਪੇਕੇ ਰਹਿਣ ਨੂੰ?
ਚੱਲ ਕੋਈ ਨੀ, ਕਰ ਲਾ ਫਿਰ ਤੂੰ ਕੰਮ ਧੰਦਾ।
ਚੱਲ ਕੋਈ ਨਾ, ਕੋਈ ਨਾ, ਐ ਕਰੀ ਜਾ, ਮਗਰੀ ਨਾ ਫੋਨ ਖੜਕਾ ਦੀ ਵੀ ਆ ਜਾ ਆ ਜਾ।
ਨਹੀਂ ਖੜਕਾਉਂਦਾ। ਹੁਣ ਕੋਈ ਕੰਮ ਨਹੀਂ ਸੀ, ਧੰਦਾ ਨਹੀਂ ਸੀ, ਫਿਰ ਮੈਨੂੰ ਹੁਣੇ ਠਾ ਕੇ ਕੀ ਲੈਣਾ ਸੀਗਾ, ਮੈਂ ਪਿਆ ਰਹਿਣ ਦਿੰਦਾ ਫਿਰ।
ਹੋਰ ਲਾ। ਪੁੱਤ ਫਿਰ ਤੈਨੂੰ ਚਾਹ ਤਾਂ ਦੇਣੀ ਸੀ ਹੈ, ਤੇ ਪਰੌਂਠਾ ਖਾਣਾ ਬਣਾ ਦੇ।
ਆਹੋ, ਬਣਾ ਦੇ, ਮੈਨੂੰ ਨਾਲ ਚਾਹ ਬਣਾ ਦੇ।
ਚੰਗਾ, ਬਸ ਪਿਆ ਰਹਿਣਾ ਕਿ ਪੈ ਜਾਣ, ਕੰਮ ਧੰਦਾ ਨਹੀਂ ਸੀ, ਜੇ ਕੰਮ ਧੰਦਾ ਹੋਵੇ ਫੇਰ ਹੀ ਉੱਠਣਾ ਪੈਂਦਾ।
ਵਧੀਆ ਸੀ, ਵਧੀਆ ਸੀ, ਤਾਂ ਹੀ ਕਹਿਣਾ ਮੈਂ ਵੀ ਮਨਿੰਦਰ ਹੁੰਦੀ ਇੱਥੇ ਇੰਨਾ ਤਾਂ ਬੋਲਦੀ ਨਹੀਂ ਸੀ ਉਹ, ਆਰਾਮ ਨਾਲ ਪਿਆਰ ਨਾਲ ਠਾ ਦਿੰਦੀ ਵੀ ਉੱਠੋ ਜੀ, ਗੁੱਡ ਮਾਰਨਿੰਗ। ਆ ਜਿਵੇਂ ਤੂੰ ਕਰਨ ਲੱਗੀ ਨਾ ਲੜਕੇ ਲੜਕੇ, ਆਹ ਕੁਛ ਨਹੀਂ ਸੀ ਕਰਦੀ ਉਹ।
ਵੇ ਪੁੱਤ, ਜਿਹੜੇ ਮਾਵਾਂ ਦੇ ਪਿਆਰ ਹੁੰਦੇ ਨਾ, ਮਾਵਾਂ ਦੇ ਪਿਆਰ ਤਾਂ ਇਹੋ ਜਿਹੇ ਹੁੰਦੇ ਆ ਹੈ, ਥੱਪੜ ਮਾਰ ਕੇ ਜਗਾਉਣਾ ਪੁੱਤ ਨੂੰ।
ਆਹੋ, ਹੁਣ ਨਹੀਂ ਥੱਪੜ ਖਾਂਦਾ ਮੈਂ, ਹੁਣ ਤਾਂ ਵੱਡਾ ਹੋ ਗਿਆ।
ਹਾਂ, ਹੁਣ ਤਾਂ ਮੈਨੂੰ ਪਤਾ ਹੈ ਮੇਰਾ ਪੁੱਤ ਵੱਡਾ ਹੋ ਗਿਆ, ਸੁੱਖ ਨਾਲ ਗੱਭਰੂ ਹੈ। ਚੱਲ ਚੰਗਾ, ਪੀ ਲੈ ਚਾਹ।
ਚੱਲ ਬਣਾਉਣਾ ਗਾ ਫਿਰ ਵੀ ਖਾਣਾ ਪੀਣਾ ਦਾ ਰੋਟੀ।
ਚੰਗਾ।
ਲੈ ਦੇਖ ਲੈ, ਮਾਂ ਭੋਰਾ ਨਹੀਂ ਬਦਲੀ, ਜਿਵੇਂ ਪਹਿਲੇ ਦਿਨ ਮੇਰੇ ਨਾਲ ਬੋਲਦੀ ਸੀ ਉਵੇਂ ਹੁਣ ਬੋਲਦੀ। ਇੰਦਰ ਨੂੰ ਲਾ ਫੋਨ ਵੀ ਆ ਜਾ ਹੁਣ, ਬਥੇਰੇ ਦਿਨ ਹੋ ਗਏ। ਕਿੱਥੇ ਆ ਫੋਨ ਮੇਰਾ?
ਮੰਮੀ ਤੇ ਇਹ ਕਿੱਥੇ ਗਏ ਨੇ? ਨਾ ਦੱਸ ਕੇ ਗਏ ਨੇ। ਦੇਖ ਲੈ ਕਿੰਨਾ ਟਾਈਮ ਹੋ ਗਿਆ, ਮੈਂ ਉੱਠ ਕੇ ਨਹਾ ਵੀ ਲਈ, ਹਜੇ ਤੱਕ ਨਹੀਂ ਆਏ। ਲੈ। ਆ ਗਏ ਤੁਸੀਂ?
ਹਾਂ, ਆ ਗਿਆ।
ਤੇ ਮੰਮੀ ਕਿੱਥੇ ਆ?
ਮੰਮੀ ਨੂੰ ਛੱਡ ਕੇ ਆਇਆਗਾ, ਉਹ ਮਾਮਾ ਥੋੜਾ ਢਿੱਲਾ ਸੀਗਾ, ਤਾਂ ਕਰਕੇ ਪਤਾ ਲੈਣ ਗਈ ਆ ਮਾਂ।
ਤੇ ਮੰਮੀ ਮੈਨੂੰ ਬਿਨਾਂ ਦੱਸੀ ਵਗ ਗਈ।
ਉਹ ਤੂੰ ਤਾਂ ਸੁੱਤੀ।
ਦੱਸਣ ਦਾ ਹੱਕ ਨਹੀਂ ਸੀਗਾ?
ਹੱਕ ਤਾਂ ਸੀ, ਤੂੰ ਸੁੱਤੀ ਪਈ ਸੀ।
ਤੇ ਲੈ ਫਿਰ ਠਾ ਲੈਂਦੇ, ਕੰਮ ਨੂੰ ਤਾਂ ਕਿਵੇਂ ਠਾ ਲੈਂਦੀ ਹੈ ਮੰਮੀ ਮਿੰਟ 'ਚ।
ਓਏ ਉੱਠਦੀ ਤਾਂ ਤੂੰ 10 ਵਜੇ ਆ। ਮਾਂ ਕਹਿੰਦੀ ਚੱਲ ਕੋਈ ਨਾ, ਉਹਨੂੰ ਸੁੱਤੀ ਰਹਿਣ ਦੇ, ਫਿਰ ਇਹ ਤੋਂ ਬਾਅਦ ਸਾਰਾ ਦਿਨ ਕੰਮ ਕਰਨੇ ਹੋਣਗੇ ਨਾ ਤੂੰ, ਤਾਂ ਕਰਕੇ ਵੀ ਚੱਲ ਨੀਂਦ ਪੂਰੀ ਕਰ ਲੈਣ ਦੇ।
ਆਹੋ, ਮੈਂ ਤਾਂ ਕਰੀ ਇੰਨੀ ਕੰਮ, ਸਵੇਰ ਨਾਲ ਸਾਰਾ ਛੱਡ ਗਈ ਮੰਮੀ, ਤਾਂ ਮਾੜਾ ਮੋਟਾ ਕੰਮ ਤਾਂ ਕਰ ਜਾਂਦੀ।
ਉਹ ਯਾਰ ਮਾੜੀ ਮੋਟੀ ਢਿੱਲ ਮੱਸ ਹੋ ਗਈ, ਫਿਰ ਹੁਣ ਉੱਥੇ ਨਾਨਕੀ ਮਾਮੇ ਕੋਲੇ ਜਾਣਾ ਜ਼ਰੂਰੀ ਸੀ, ਹੁਣ ਉਹ ਕੰਮ ਕਰਕੇ ਜਾਵੇ ਕਿ ਕੀ ਕਰੇ?
ਨਾ। ਉਹ ਤਾਂ ਮੈਂ ਸਮਝਦੀ ਹਾਂ ਜੀ, ਮਾਮੇ ਕੋਲ ਜਾਣਾ ਜ਼ਰੂਰੀ ਸੀ, ਥੋੜਾ ਜਿਹਾ ਲੇਟ ਵਗ ਜਾਂਦੀ, ਲੈ ਟਾਈਮ ਨਾਲ ਹੀ ਵਗ ਗਈ ਮੰਮੀ ਤਾਂ।
ਨਹੀਂ, ਮੇਰੀ ਗੱਲ ਸੁਣ, ਜਦੋਂ ਤੂੰ ਕੱਲ ਨੂੰ ਕਾਲਜ ਜਾਣ ਲੱਗ ਗਈ, ਫਿਰ ਮਾਂ ਕੀ ਕੰਮ ਨਹੀਂ ਕਰਿਆ ਕਰੂ ਸਾਰੇ? ਮਾਂ ਵੀ ਤਾਂ ਕੰਮ ਕਰਿਆ ਕਰੂ। ਫਿਰ ਜੇ ਹੁਣ ਅੱਜ ਮਾਂ ਨੂੰ ਕੰਮ ਹੋ ਗਿਆ, ਤੂੰ ਕਰ ਲਈ ਕੰਮ, ਫਿਰ ਕਿੱਡੀ ਕੁ ਵੱਡੀ ਗੱਲ ਹੈ?
ਮੈਂ ਤਾਂ ਫਿਰ ਹੁਣ ਕਰੀ ਜਾਂਦੀ ਆ ਕੰਮ, ਮੈਂ ਕਦੋਂ ਕੀਤਾ ਨਾ ਵੀ ਮੈਂ ਕੰਮ ਨਹੀਂ ਕਰਦੀ? ਮੈਂ ਤਾਂ ਐਂ ਕਿਹਾ ਵੀ ਲੇਟ ਵਗ ਜਾਂਦੀ ਮਾਮਾ। ਹਾਂ ਚੱਲ ਨਾ ਐਂ ਦੱਸਿਓ ਜੇ
ਲੇਟ ਕਿਉਂ ਵਗ ਜਾਂਦੀ, ਪਹਿਲਾਂ ਮੈਨੂੰ ਐਂ ਦੱਸ। ਉਹ ਤਾਂ ਕ੍ਰਿਟੀਕਲ ਸਿਚੁਏਸ਼ਨ ਹੋ ਰਹੀ ਹੈ ਮਾਮੇ ਦੀ ਤਾਂ।
ਅੱਛਾ, ਹੁਣ ਠੀਕ ਹੋ ਜਾਊਗਾ ਮਾਮਾ ਮੰਮੀ ਨੂੰ ਦੇਖ ਕੇ?
ਉਹ ਯਾਰ ਜਦੋਂ ਆਪਣੇ ਕੋਲੇ ਹੋਣ ਨਾ, ਤਾਂ ਕਰਕੇ ਬੰਦਾ ਸਹੀ ਰਹਿੰਦਾਗਾ, ਮਾੜਾ ਮੋਟਾ ਹੋਰ ਨਹੀਂ ਦਿਲ ਪੈ ਜਾਂਦਾ ਬੰਦੇ ਦਾ।
ਠੀਕ ਕਰ ਦੂ ਮੰਮੀ।
ਠੀਕ ਹੈ ਜੀ, ਫਿਰ ਤੁਸੀਂ ਨਹੀਂ ਗਏ ਮਾਮੇ ਦਾ ਪਤਾ ਲੈਣ? ਤੁਸੀਂ ਵੀ ਵਗ ਜਾਂਦੇ ਮੰਮੀ ਨਾਲ।
ਉਹ ਫਿਰ ਘਰੇ ਇਕੱਲੀ ਤੂੰ ਰਹਿ ਜਾਂਦੀ।
ਹਾਂ, ਮੈਂ ਇਕੱਲੀ ਰਹਿ ਜਾਂਦੀ, ਕੋਈ ਨਾ, ਮੈਂ ਤਾਂ ਰਹਿ ਜਾਂਦੀ ਘਰੇ, ਕੰਮ ਕਾਰ ਛੱਡ ਤਾਂ ਗਏ ਮੇਰੇ ਸਿਰ ਤੇ, ਕਰੀ ਜਾਂਦੀ ਸਾਰਾ ਦਿਨ ਕੰਮ ਮੈਂ। ਆਥਣ ਨੂੰ
ਤੂੰ ਇੰਨਾ ਕਾਹਤੋਂ ਟਲਦੀ ਆਂ ਕੰਮ ਤੋਂ? ਹੁਣ ਤੈਨੂੰ ਮੈਂ ਵਿਆਹ ਕੇ ਲੈ ਕੇ ਆਇਆ, ਕੰਮ ਤਾਂ ਨਿੱਕੇ ਮੋਟੇ ਕਰਨੇ ਹੀ ਪੈਣਗੇ।
ਜੱਸ, ਤੁਹਾਨੂੰ ਵੀ ਪਤਾ ਯਾਰ, ਮੈਂ ਕੰਮ ਨਹੀਂ ਕੀਤੇ ਇੰਨੇ।
ਫਿਰ ਸਿੱਖ ਲੈ ਯਾਰ, ਹੋਰ ਕੀ ਯਾਰ, ਤੂੰ ਤਾਂ ਮੈਨੂੰ ਭੱਜ ਭੱਜ ਪਈ ਜਾਂਦੀ ਆ, ਦੱਸ।
ਮੈਂ ਭੱਜ ਭੱਜ ਕਦੋਂ ਪਈ ਜਾਂਦੀ? ਤੁਸੀਂ ਐਂ ਬੋਲੀ ਜਾਂਦੇ ਹੋ ਮੇਰੇ ਨਾਲ।
ਮੈਂ ਕੁਛ ਨਹੀਂ ਬੋਲ ਰਿਹਾ ਹਰਪ੍ਰੀਤ, ਇੰਨਾ ਕੁ ਤਾਂ ਤੇਰਾ ਹੱਕ ਬਣਦਾ ਯਾਰ, ਹੁਣ ਜੇ ਮਾਂ ਹੈ ਨਹੀਂ ਗੀ ਘਰੇ, ਤੂੰ ਕੰਮ ਕਰੇਂਗੀ।
ਠੀਕ ਹੈ, ਤੁਸੀਂ ਵੀ ਐਂ ਕਰਨ ਲੱਗ ਗਏ ਮੇਰੇ ਨਾਲ, ਮਾਂ ਤਾਂ ਕਰਦੀ ਕਰਦੀ।
ਉਹ ਚੱਲ ਕੋਈ ਨਾ, ਲੈ, ਉਹ ਤੈਨੂੰ ਰੋਣ ਨੂੰ ਕਿਹਨੇ ਕਿਹਾ? ਇੱਕ ਤਾਂ ਮਾੜੀ ਗੱਲ ਕਰਕੇ ਰੋਣ ਲੱਗ ਜਾਂਦੀ ਆ।
ਬਸ ਮੈਂ ਕੁਛ ਨਹੀਂ ਕਹਿੰਦੀ ਅੱਜ ਤੋਂ ਬਾਅਦ, ਜਿਵੇਂ ਮੰਮੀ ਕਿਹਾ ਕਰੂ ਕਰੀ ਜਾਇਆ ਕਰੂੰ, ਬਸ ਕੰਮ ਕਰਨਾ ਮੰਮੀ ਨੂੰ ਕਰਨ ਦਾ, ਮੈਂ ਤਾਂ ਆਪੇ ਕਰ ਲਿਆ ਕਰੂੰ।
ਓਏ ਚੰਗਾ।
ਕੰਮ ਦਾ ਹੀ ਰੌਲਾ ਨਾ।
ਉਹ ਚੰਗਾ ਯਾਰ, ਮੈਂ ਕਰਾ ਦੂੰ ਬਸ ਤੇਰੇ ਨਾਲ ਕੰਮ। ਉਹੀ ਰੋਈ ਜਾਂਦੀ ਆ। ਲੈ, ਉਹ ਚੰਗਾ, ਹੁਣ ਰੋ ਤਾਂ ਨਾ ਗੁਰੂ।
ਬਸ ਮੈਨੂੰ ਨਾ ਬੁਲਾਇਓ।
ਓ ਯਾਰ, ਔਖਾ ਹੀ ਆ ਵਿਆਹ ਤੋਂ ਬਾਅਦ ਵੀ ਬੰਦੇ ਦੀ ਜੂਨ ਦਾ। ਕੰਮ ਤਾਂ ਹੁਣ ਦੱਸ ਕਰਨੇ ਹੀ ਹੈਗੇ। ਓਏ ਮੇਰੇ ਤੇ ਔਖੀ ਹੋ ਕੇ ਤੁਰ ਗਈ।
ਵਧੀਆ ਮੌਕਾ ਹੈ ਮੇਰੇ ਕੋਲ, ਵਧੀਆ ਨਿਕਲ ਗਈ ਮੇਰੀ ਸੱਸ ਸਵੇਰ ਨਾਲ ਹੀ। ਨਹੀਂ, ਸਵੇਰ ਤੋਂ ਹੀ ਕੰਨ ਖਾਣ ਲੱਗ ਜਾਂਦੀ ਆ, ਆਹ ਨਹੀਂ ਕੀਤਾ ਉਹ ਕਰ ਲਾ, ਆਹ ਨਹੀਂ ਕੀਤਾ ਉਹ ਕਰ ਲਾ। ਪਤਾ ਨਹੀਂਗਾ, ਇਹਨੇ ਤਾਂ ਨਾ ਮੈਨੂੰ ਨੌਕਰਾਣੀ ਸਮਝ ਰੱਖਿਆ ਸੀਗਾ ਵੀ ਹਾਂ ਬਸ ਵਿਆਹ ਕੇ ਕੀ ਲਿਆਂਦੀ ਘਰੇ, ਤਾਂ ਹਾਂ ਕੰਮ ਕਰਨ ਵਾਲੀ ਆ ਗਈ ਸਾਡੇ। ਤੇ ਜਿਹੜੀਆਂ ਆਉਂਦੀਆਂ ਕੰਮ ਵਾਲੀਆਂ, ਉਹਨੂੰ ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਮੈਨੂੰ ਤਾਂ ਲੱਗਦਾ ਜਾਣ ਕੇ ਉਹਨੂੰ ਕਹਿ ਦਿੰਦੀ ਹੈ ਵੀ ਭਾਈ ਤੂੰ ਆਈ ਨਾ, ਸਾਡੇ ਸਰਦਾ ਹੈ। ਨਹੀਂ, ਰੋਜ਼ ਰੋਜ਼ ਕਿਹੜੀ ਹੁੰਦੀ ਹੈ ਕੰਮ ਵਾਲੀ ਜਿਹੜੀ ਛੁੱਟੀ ਮਾਰ ਜਾਂਦੀ ਹੈ, ਹੈਂ? ਕੋਈ ਤਾਂ ਸਕੀਮ ਲਾਉਂਦੀ ਹੋਣੀ ਇਹ। ਇਹਨੂੰ ਆਏਂ ਆ ਵੀ ਕਾਹਨੂੰ ਪੈਸੇ ਦੇਣੇ ਆ ਬਾਹਰ, ਜਦੋਂ ਵੀ ਘਰੇ ਬੈਠੀ ਤਾਂ ਹੈਗੀ ਆ। ਮੇਰੇ ਮੂੰਹ ਤੇ ਹੀ ਕਹਿ ਦਿੰਦੀ ਹੈ ਤਾਂ, ਤੈਨੂੰ ਕੰਮ ਕਰਨ ਵਾਸਤੇ ਲਿਆਂਦੀ ਆ ਅਸੀਂ ਇੱਥੇ, ਤੈਨੂੰ ਦੇਖਣ ਵਾਸਤੇ ਨਹੀਂ ਲਿਆਂਦੀ। ਮੈਂ ਫਿਰ ਜੇ ਕੰਮ ਕਰਨ ਵਾਸਤੇ ਲਿਆਂਦੀ ਆ ਤੇ ਐਂ ਥੋੜੀ ਕਿ ਸਾਰੇ ਕੰਮ ਹੀ ਮੇਰੇ ਤੇ ਸਿੱਟਣੇ ਇਹਨਾਂ ਨੇ। ਆਪ ਕਰ ਲਿਆ ਕਰੇ, ਆਪ ਹੱਥ ਨਹੀਂ ਲਾਉਂਦੀ। ਮਾੜਾ ਜਿਹਾ ਜੇ ਮੈਂ ਬਹਿ ਜਾ, ਮੈਨੂੰ ਬੋਲਦੇ ਸਾਰਾ ਦਿਨ ਕਮਰੇ 'ਚ ਵੜ ਕੇ ਬੈਠੀ ਰਹਿੰਦੀ। ਮੈਂ ਹੋਰ ਕਿੱਥੇ ਬੈਠਾਂ, ਤੇਰੇ ਕੋਲ ਬਹਿ ਜਾ, ਦਿਮਾਗ ਖਾਣ ਨੂੰ, ਫਾਲਤੂ ਦੀਆਂ ਗੱਲਾਂ। ਲੈ, ਜਸਕਰਨ ਨਾਲ ਵੀ ਗੱਲ ਕਰੂੰਗੀ ਹਜੇ ਤਾਂ ਮੈਂ, ਉਹਨੂੰ ਵੀ ਦੱਸਾਂ ਵੀ ਹਾਂ ਮੈਂ ਜੱਸ ਨਾਲ ਗੱਲ ਕੀਤੀ ਸੀ ਕਾਲਜ ਵਾਸਤੇ, ਵੀ ਹਾਂ ਇਹਨੇ ਹਾਂ ਕਰਤੀ ਵੀ ਹਾਂ ਮੈਂ ਤੈਨੂੰ ਕਾਲਜ ਲਾ ਦੂੰਗਾ। ਵਧੀਆ, ਖਹਿੜਾ ਛੁੱਟੂਗਾ ਮੇਰਾ ਤਾਂ ਇਸ ਘਰ 'ਚ। ਸਵੇਰ ਤੋਂ ਹੀ ਵਗ ਜਾ ਕਰੂੰਗੀ, ਆਪਦਾ ਸ਼ਾਮ ਨੂੰ ਆਇਆ ਕਰੂੰਗੀ। ਮੇਰੇ ਤਾਂ ਨਾ ਇੰਝ ਹੀ ਕਰਦਾ, ਸ਼ਾਮ ਨੂੰ ਵੀ ਘਰੇ ਕਾਹਨੂੰ ਆਉਣਾ, ਆਪਦਾ ਉੱਥੇ ਕਿਤੇ ਰਹਿ ਲਾ। ਬਸ ਇੱਕ ਵਾਰ ਮੇਰਾ ਤਲਾਕ ਹੋ ਜਾਣ ਦੇ, ਮੁੜ ਕੇ ਨਹੀਂ ਮੈਂ ਇੱਥੇ ਪੈਰ ਪਾਉਂਦੀ। ਹੁਣ ਤਲਾਕ ਕਿਵੇਂ, ਕੀ ਸੋਚਾਂ, ਕਿਵੇਂ ਕੀ ਬਹਾਨਾ ਬਣਾਵਾਂ, ਜਿਹੜੇ ਹਿਸਾਬ ਨਾਲ ਮੇਰੇ ਘਰ ਦੇ ਮੇਰੇ ਪਿੱਛੇ ਲੱਗ ਜਾਣ, ਮੇਰਾ ਭਰਾ ਮੇਰੇ ਪਿੱਛੇ ਲੱਗ ਜੇ। ਜਿਵੇਂ ਵੀਰਾ ਗੱਲਾਂ ਕਰਕੇ ਗਿਆ ਨਾ ਇੱਥੇ, ਮੈਨੂੰ ਨਹੀਂ ਲੱਗਦਾ ਵੀਰਾ ਮੇਰੀਆਂ ਗੱਲਾਂ 'ਚ ਆਊਗਾ। ਵੀਰਾ ਤਾਂ ਜਿਵੇਂ ਇਹ ਕਹਿ ਦਿੰਦੇ ਆ, ਉਵੇਂ ਮੰਨ ਲੈਂਦਾ ਵੀ ਹਾਂ ਇਹੀ ਸੱਚ ਹੈ ਬਈ, ਸਾਡੀ ਕੁੜੀ ਤਾਂ ਝੂਠੀ ਆ। ਮੈਨੂੰ ਤਾਂ ਲੱਗਦਾ ਜੇ ਹੁਣ ਮੈਂ ਕੋਈ ਸੱਚ ਵੀ ਦੱਸੂਗੀ ਨਾ, ਤਾਂ ਵੀ ਉਹਨੂੰ ਝੂਠ ਲੱਗੂਗਾ।
ਚੱਲ ਛੱਡ ਪਰੇ, ਉਹਨੂੰ ਜੱਸ ਨੂੰ ਕਹਿੰਦੇ ਆ ਵੀ ਹਾਂ, ਜਿੱਥੇ ਮੈਂ ਕਾਲਜ ਲੱਗੂੰਗੀ ਜਸਕਰਨ, ਉੱਥੇ ਤੂੰ ਐਡਮਿਸ਼ਨ ਲੈਣਾ। ਵਧੀਆ ਫੋਨਾਂ ਫੋਨਾਂ ਤੋਂ ਖੜਾ ਛੁੱਟ ਜੂ। ਨਾਲੇ ਫੋਨ ਵੀ ਕਿੰਨਾ ਕੁ ਹੁੰਦਾ ਮੇਰੇ ਤੋਂ, ਗੱਲ ਨਹੀਂ ਹੁੰਦੀ ਫੋਨ ਤੇ, ਵਾਸਤਾ ਨਹੀਂ ਹੁੰਦੀ, ਮੁੜ ਕੇ ਝਾਕੀ ਜਾਂਦੀ ਰਹਿੰਦੀ ਆ ਮੈਂ। ਕਾਲਜ 'ਚ ਇਕੱਠੇ ਹੋਇਆ ਕਰਾਂਗੇ ਵਧੀਆ, ਜਿੰਨਾ ਟਾਈਮ ਵੀ ਹੋਇਆ ਕਰਾਂਗੇ। ਮੈਂ ਤਾਂ ਬਸ ਚਾਅ ਜਿਹਾ ਚੜਿਆ ਪਿਆ, ਉਹਨੂੰ ਕਦੋਂ ਦੱਸਾਂ, ਉਹ ਵੀ ਨਾ ਪੂਰਾ ਖੁਸ਼ ਹੋ ਜਾਊਗਾ ਵਿਚਾਰਾ। ਕਿਹੜੇ ਕਾਲਜ 'ਚ ਕਰਵਾਉਣਗੇ ਐਡਮਿਸ਼ਨ, ਪੁੱਛੂੰਗੀ ਮੈਂ ਇਹਨੂੰ ਵੀ ਜਲਦੀ ਤੋਂ ਜਲਦੀ ਵੀ ਐਡਮਿਸ਼ਨ ਕਰਵਾ ਦਿਓ, ਪਰ ਜਦੋਂ ਕਰਵਾਉਣਾ ਹੀ ਆ, ਹੁਣ ਤਾਂ ਐਡਮਿਸ਼ਨ ਸ਼ੁਰੂ ਹੈਗੇ ਨੇ, ਮੁੜ ਕੇ ਹੋਣਾ ਨੀਗਾ। ਹਾਂ ਸੱਚ, ਜੱਸ ਨੂੰ ਐਂ ਵੀ ਕਹਿਣਾ ਵੀ ਹਜੇ ਨਾ ਵੀਰੇ ਕੋਲ ਕੋਈ ਗੱਲ ਨਾ ਕਰੀ ਮੇਰੇ ਕਾਲਜ ਕਾਲਜ ਦੀ, ਮੁੜ ਕੇ ਵੀਰਾ ਐਵੇਂ ਮੁੱਕਰ ਜਾਊਗਾ, ਕੋਈ ਕਹਿ ਦੂਗਾ ਗੱਲਬਾਤ ਤੇ ਫਿਰ ਜੱਸ ਨਾ ਨਾ ਕਰਦੇ ਮੈਨੂੰ। ਜਦੋਂ ਐਡਮਿਸ਼ਨ ਹੋ ਗਿਆ ਉਦੋਂ ਪਤਾ ਲੱਗੀ ਜਾਵੇ। ਮੈਂ ਤਾਂ ਨਾ ਭਾਬੀ ਨੂੰ ਵੀ ਦੱਸਤਾ, ਭਾਬੀ ਨੂੰ ਵੈਸੇ ਮੈਂ ਕਿਹਾ ਤਾਂ ਹੈਗਾ ਸੀਗਾ ਵੀ ਭਾਬੀ ਵੀਰੇ ਕੋਲ ਗੱਲ ਨਾ ਕਰੀ ਹਜੇ। ਚੱਲ ਭਾਬੀ ਨੇ ਕਿਹਾ ਤਾਂ ਹੈਗਾ ਵੀ ਹਜੇ ਮੈਂ ਕੋਈ ਗੱਲ ਨਹੀਂ ਕਰਦੀ। ਜੱਸ ਨੂੰ ਫੋਨ ਨਾ ਕਰਾਂ। ਮੇਰਾ ਫੋਨ, ਓਹੋ, ਫੋਨ ਵੀ ਉਹ ਕਮਰੇ 'ਚ ਰਹਿ ਗਿਆ। ਹੁਣ ਨਾ ਕਹਿੰਦਾ ਤਾਂ ਹੈਗਾ ਸੀਗਾ ਜੱਸ ਵੀ ਮੰਮੀ ਹਜੇ ਆਉਂਦੀ ਨਹੀਂ ਇੱਕ ਦੋ ਦਿਨ। ਇੱਕ ਦੋ ਦਿਨ ਕੀ, ਮੈਂ ਤਾਂ ਕਹਿੰਦੀ ਹਾਂ ਮਹੀਨਾ ਨਾ ਆਵੇ, ਵਧੀਆ ਖੜਾ ਛੁੱਟ ਗਿਆ। ਸਾਰਾ ਦਿਨ ਕੰਮ ਕੰਮ ਨਾ, ਹੁਣ ਵੀ ਤਾਂ ਕੰਮ ਕਰਨ ਕੀਤੀ ਹੈ ਮੈਂ, ਕੀ ਰਹਿ ਗਿਆ? ਨਾਲੇ ਕੰਮ ਕਰਵਾ ਲੈਂਦੀ ਆ, ਫੇਰ ਵੀ ਸੁਣਾਈ ਜਾਂਦੀ ਆ, ਆਹ ਨਹੀਂ ਕਰਦੀ, ਉਹ ਨਹੀਂ ਕਰਦੀ। ਉਹ ਤਾਂ ਐਂ ਕਹਿੰਦੇ ਸਾਰਾ ਦਿਨ ਉਹਦੇ ਅੱਗੇ ਪਿੱਛੇ ਘੁੰਮੀ ਜਾਵਾਂ ਬਸ, ਮੰਮੀ ਜੀ ਕੀ ਕਰਨਾ, ਮੰਮੀ ਜੀ ਐਂ ਕਰਨਾ, ਮੰਮੀ ਜੀ ਆਹ ਖਾ ਲਓ, ਮੰਮੀ ਜੀ ਉਹ ਖਾ ਲਓ। ਉਹ ਤਾਂ ਐਂ ਭਾਲਦੀ ਆ ਵੀ ਸਾਰਾ ਦਿਨ ਮੇਰੇ ਅੱਗੇ ਪਿੱਛੇ ਘੁੰਮਦੀ ਰਹੇ ਤੇ ਮੇਰੀ ਸੇਵਾ ਕਰਦੀ ਰਹੇ। ਕਰਦੀ ਆ ਤੇਰੀ ਸੇਵਾ ਮੇਰੀ ਜੁੱਤੀ। ਹਾਂ, ਨਾ ਮੇਰੇ ਘਰੇ ਤਾਂ ਉਹਦੀ ਤੂੰ ਸ਼ਿਕਾਇਤਾਂ ਲਾ ਦੇਣੀ, ਇਹ ਐਂ ਕਰਦੀ ਆ, ਇਹ ਐਂ ਕਰਦੀ ਆ। ਹੁਣ ਤੂੰ ਕੋਈ ਲਾਈ ਸ਼ਿਕਾਇਤ।
ਨਾ ਛੱਡ ਸਰਾਣਾ, ਹਟਦੀ ਨਹੀਂ।
ਲੈ ਪਾਣੀ। ਇਹਨੂੰ ਕਿਉਂ ਮੰਜੇ ਦੇ ਬੈੱਡ ਤੇ ਬਿਠਾ ਰੱਖਿਆ ਹੈ?
ਕੁਛ ਨਹੀਂ।
ਦੇਖ ਕਿਵੇਂ ਕਰੀ ਜਾਂਦੀ ਹੈ।
ਖੇਡ ਲੱਗ ਗਈ।
ਬੜੀ ਹਲਕੀ ਹੈ ਭਾਈ ਇਹ ਤਾਂ।
ਹਲਕੀ ਤਾਂ ਹੈਗੀ ਆ ਅੰਮਾ।
ਚੱਲ ਛੰਨੋ, ਤੈਨੂੰ ਉੱਥੇ ਬੰਨਾ, ਆ ਜਾ।
ਭੌਂਕੀ ਜਾਂਦੀ ਸੀ ਹੈ। ਅੱਗੇ ਤਾਂ ਰੋਟੀ ਪਾਣੀ ਇਹਨੂੰ ਮਨਿੰਦਰ ਪਾ ਦਿੰਦੀ ਹੁੰਦੀ ਆ, ਅੱਜ ਮੈਂ ਪਾਇਆ, ਮਸਾਂ ਹੀ ਖਾਦਾ।
ਵੀ ਉਹਨੂੰ ਭਾਲਦੀ ਹੈ, ਦੇਖੀ ਦੇਖਦੀ ਹੈ ਚਾਰ ਚਫੇਰੇ ਵੀ ਉਹ ਨਹੀਂ ਦੀਂਦੀ।
ਤੇ ਹੋਰ ਹੁਣ ਮੈਂ ਤੈਨੂੰ ਐਂ ਕਹਿੰਦਾ ਸੀ, ਮਨਿੰਦਰ ਨਾਲ ਤਾਂ ਮੇਰੀ ਗੱਲ ਹੋ ਗਈ ਸੀ।
ਹਾਂ, ਕੀ ਕਹਿੰਦੀ?
ਕਹਿੰਦੀ ਆ ਜਾਊਂਗੀ ਕੱਲ ਨੂੰ, ਠੀਕ ਹੈ। ਤੇ ਤੈਨੂੰ ਐਂ ਕਹਿਣਾ ਵੀ ਹਰਪ੍ਰੀਤ ਨੂੰ ਫੋਨ ਫਾਨ ਲਾ ਕੇ ਪੁੱਛ ਲਾ, ਜਿੱਦੇ ਦੀ ਗਈ ਆ ਨਾ ਤਾਂ ਉਹਨੇ ਉੱਥੇ ਜਾ ਕੇ ਮੈਨੂੰ ਫੋਨ ਲਾਇਆ ਹੈ ਵੀ ਮੈਂ ਤੇਰਾ ਭਾਈ ਆ, ਕੋਈ ਦੁਸ਼ਮਣ ਤਾਂ ਨਹੀਂ, ਇਹ ਮੈਨੂੰ ਫੋਨ ਫਾਨ ਲਾ ਲਿਆ ਕਰ। ਕੀ ਹੋ ਗਿਆ ਜੇ ਮੈਂ ਉਹਨੂੰ ਲੜ ਲੁੜ ਪੈਣਾਗਾ?
ਵੇ ਆਏ ਨਹੀਂ ਗੱਲ, ਕੋਈ ਗੱਲ ਨਹੀਂ, ਉਹਨੂੰ ਸਮਝਾਤੀ ਸੀ। ਵਧੀਆ ਕੰਮਕਾਰ ਕਰਦੀ ਹੈ, ਵਧੀਆ ਉਹ ਰਹਿੰਦੀ ਹੈ। ਬਾਕੀ ਤੂੰ ਵੀ ਉਹਨੂੰ ਫੋਨ ਕਰ ਲਿਆ ਕਰ ਭਾਈ।
ਹੱਕ ਉਹਦਾ ਬਣਦਾ ਕਿ ਮੇਰਾ ਬਣਦਾ? ਗਲਤੀਆਂ ਉਹ ਕਰੇ, ਫੋਨ ਮੈਂ ਕਰਾਂ, ਹੈ ਬੇਇੱਜ਼ਤੀ ਉਹ ਕਰਾਵੇ ਮੇਰੀ।
ਪੁੱਤ ਗੱਲ ਸੁਣ, ਗਲਤੀ ਕਰਦਾ ਕੌਣ? ਗਲਤੀ ਕਰਕੇ ਜਿਹੜਾ ਸੰਭਲ ਜੇ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਜਵਾਕਾਂ ਤੋਂ ਹੋ ਹੀ ਜਾਂਦੀਆਂ ਗਲਤੀਆਂ। ਹੁਣ ਆਪਾਂ ਹੀ ਕਹੀ ਜਾਵਾਂਗੇ ਵੀ ਤੂੰ ਉਹਨੂੰ ਗਲਤੀ ਕਰ ਲਈ, ਗਲਤੀ ਕਰ ਲਈ। ਉਹ ਥੱਲੇ ਨਾ ਡਿੱਗ ਪਿਆ, ਉਧਰ ਤਾਰ ਕੰਨੀ ਨਾ ਮੂੰਹ ਪਾ ਲੈ, ਇੱਧਰ ਕਰ।
ਮੈਂ ਤੈਨੂੰ ਐ ਕਹਿਣਾ, ਚੱਲ ਠੀਕ ਹੈ, ਗਲਤੀ ਹੋ ਗਈ, ਹੋ ਗਈ, ਸਾਰਾ ਕੰਮ ਹੋ ਗਿਆ, ਗਲਤੀ ਹੋ ਗਈ, ਨਿਬੜ ਗਿਆ, ਠੀਕ ਹੈ। ਮੈਂ ਤੈਨੂੰ ਐ ਕਹਿਣਾ ਵੀ ਉਹਨੂੰ ਮਾੜਾ ਮੋਟਾ ਹੁਣ ਸਮਝਾ ਵੀ ਭਾਈ ਹੁਣ ਨਾ ਉਹ ਵਾਲਾ ਲਵੀਰਾ ਫੇਰ ਫੜ ਲੈ।
ਵੇ ਨਹੀਂ, ਕੁਛ ਨਹੀਂ ਕਰਦੀ, ਸਮਝਾਤੀ ਸੀ ਮੈਂ, ਕਰ ਲਿਆ ਸੀ ਫੋਨ।
ਹਾਂ।
ਉਹ ਕਹਿੰਦੀ ਨਹੀਂ ਮੰਮੀ, ਮੈਂ ਵਧੀਆ ਕੰਮ ਕਾਰ ਕਰਦੀ ਆ, ਕੋਈ ਲਾਂਭਾ ਨਹੀਂ ਆਉਣ ਦਿੰਦੀ।
ਅੱਛਾ।
ਹਾਂ।
ਆਪਦੀ ਸੱਸ ਨਾਲ ਵਧੀਆ ਗੱਲਬਾਤ ਕਰਦੀ ਹੈ?
ਸੱਸ ਨਾਲ ਵਧੀਆ ਹੀ ਰਹਿੰਦੀ ਐ।
ਹਾਂ।
ਹਾਂ, ਮੈਂ ਤਾਂ ਕਹਿੰਦੀ ਵਧੀਆ ਰਹਿੰਦੀ ਐ ਮੈਂ। ਉਹਦੀ ਸੱਸ ਗਈ ਹੋਈ ਐ, ਹੈ ਨਹੀਂ।
ਕਹਿ ਅੱਛਾ।
ਹੂੰ।
ਠੀਕ ਹੈ, ਤੇ ਪ੍ਰਾਹੁਣਾ?
ਉਹ ਤਾਂ ਘਰੇ ਹੀ ਸੀ, ਪਿਆ ਸੀ, ਤੇ ਬਾਕੀ ਉਹ ਕਹਿੰਦੀ ਸੀ, ਕਹਿੰਦੀ ਵੀਰੇ ਨੂੰ ਕਹਿ ਦੀ ਮੈਨੂੰ ਫੋਨ ਲਾ ਲੂਗਾ।
ਹਾਂ। ਹੂੰ।
ਚੱਲ ਤੂੰ ਕਰ ਲਿਆ ਕਰ ਗੱਲਬਾਤ ਪੁੱਤ।
ਕੋਈ ਨਹੀਂ, ਲਾ ਲੂੰਗਾ ਫੋਨ ਤਾਂ, ਮੈਂ ਵੀ ਲਾ ਲੂੰਗਾ ਫੋਨ, ਪਰ ਗੱਲ ਐ ਆ ਵੀ ਮੈਂ ਤੈਨੂੰ ਐਂ ਕਹਿੰਦਾ ਵੀ ਮਾੜਾ ਮੋਟਾ ਨਾ ਮਾਵਾਂ 100 ਫੋਨ ਕਰਦੀਆਂ ਨੇ, ਠੀਕ ਹੈ। ਹੁਣ ਮਨਿੰਦਰ ਦੀ ਮਾਂ ਦੇਖ ਲੈ, ਦੂਜੇ ਦਿਨ ਫੋਨ ਲਾਉਂਦੀ ਹੈ ਕਿ ਨਹੀਂ ਲਾਉਂਦੀ, ਪੁੱਛਦੀ ਹੈ ਕਿ ਨਹੀਂ ਵੀ ਕਿਵੇਂ ਆ ਭਾਈ, ਕੀ ਹਾਲ ਚਾਲ ਹੈ, ਘਰ ਦੀ ਪੁੱਛ ਗਿੱਛ ਲੈਂਦੀ ਹੈ। ਤੇ ਤੂੰ ਵੀ ਲਾ ਕੇ ਲੈ ਲਿਆ ਕਰ ਪੁੱਛ ਗਿੱਛ ਉਹ ਤੋਂ।
ਪੁੱਤ ਕਰਤਾ ਮੈਂ ਲੈਣੀ ਆ, ਹੁਣ ਜੇ ਸਾਰਾ ਦਿਨ ਫੋਨ ਲਾਈ ਜਾਊਂਗੀ, ਅਗਲਾ ਕਹਿੰਦਾ ਪਤਾ ਨਹੀਂ ਮਾਂ ਕੀ ਸਿਖਾਉਂਦੀ ਐ। ਹੁਣ ਇੱਕ ਵਾਰ ਲਾ ਲੈਣੀ ਆ ਫੋਨ ਭਾਈ, ਖੈਰ ਸੁੱਖ ਪੁੱਛ ਲੈਣੀ ਐ, ਬਾਕੀ ਜਿਹੜੀ ਉਹਨੂੰ ਗੱਲ ਕਹਿਣੀ ਹੁੰਦੀ ਉਹ ਮੈਂ ਕਹਿਦਾ ਨਹੀਂ ਹੁੰਦੀ ਐ।
ਹੂੰ। ਬਸ ਠੀਕ ਹੈ ਫਿਰ।
ਹਾਂ।
ਹੋਰ ਕੀ ਹੈਗਾ, ਮੈਨੂੰ ਤਾਂ ਆਪ ਐਂ ਟੈਨਸ਼ਨ ਲੱਗੀ ਪਈ ਹੈ ਵੀ ਕਿਤੇ ਭਾਈ ਹੁਣ ਦੁਬਾਰੇ ਨਾ ਫਿਰ ਉਹੀ ਕੰਮ ਸਟਾਰਟ ਕਰ ਲਿਓ। ਮੈਨੂੰ ਤਾਂ ਸਗੋਂ ਦੀ ਨਾ ਆਪਦੇ ਆਪ ਨੂੰ ਐ ਸ਼ਰਮ ਜੀ ਆਉਂਦੀ ਹੈ ਵੀ ਕਿਵੇਂ ਜਾ ਕੇ ਪ੍ਰਾਹੁਣੇ ਦੇ ਨਾਲ ਮੂੰਹ ਗੱਲ ਕਰਾਂਗੇ।
ਨਹੀਂ ਨਹੀਂ, ਪ੍ਰਾਹੁਣਾ ਤਾਂ ਵਧੀਆ ਹੈ, ਤੂੰ ਵੀ ਫਿਕਰ ਨਾ ਕਰ। ਨਾਲੇ
ਪ੍ਰਾਹੁਣਾ ਤਾਂ ਵਧੀਆ ਹੈ ਮਾਂ, ਗੱਲ ਤਾਂ ਆਪਣੀ ਕੁੜੀ ਦੀ ਹੈ ਨਾ, ਠੀਕ ਹੈ। ਹੁਣ ਗੁੱਸੇ ਹੁੰਦੀ ਹੈ, ਦੱਸ ਮੈਂ ਉਹਦਾ ਕੀ ਮਾੜਾ ਕਰਤਾ? ਹੁਣ ਵਿਆਹ ਕੀਤਾ, ਚੰਗੇ ਘਰੇ ਕੀਤਾ, ਕੋਈ ਐਂ ਵੀ ਨਹੀਂ ਹੈਗਾ ਵੀ ਇਕੱਠ ਦੇ ਵਿੱਚ ਕਰਦਾ ਵੀ 15-20 ਜਣਿਆਂ ਦੀਆਂ ਰੋਟੀਆਂ ਬਣਾਉਣੀਆਂ ਪੈਣਗੀਆਂ, ਠੀਕ ਹੈ। ਦੋ ਜੀ ਹੈ, ਜੇ ਦੋਵਾਂ ਜੀਆਂ ਦੀਆਂ ਰੋਟੀਆਂ ਨਹੀਂ ਬਣਨੀਆਂ ਬਸ ਫਿਰ।
ਐਂ ਤਾਂ ਫਿਰ ਉਹ ਵੀ ਕਹਿੰਦੀ ਐ, ਕਹਿੰਦੀ ਵਧੀਆ ਘਰ-ਬਾਰ ਐ, ਇਹਦਾ ਸੁਭਾਅ ਵੀ ਕਹਿੰਦੀ ਚੰਗਾ ਹੈ, ਵਧੀਆ ਜੱਸ ਦਾ ਵੀ ਹੈ।
ਹਾਂ। ਹਾਂ।
ਤੇ ਹੁਣ ਉਹ ਕਿਹੜਾ ਐਂ ਕਹਿੰਦੀ ਵੀ ਨਹੀਂ ਮੈਨੂੰ ਮਾੜਾ ਘਰ ਲੱਭ ਕੇ ਦਿੱਤਾ।
ਹਾਂ।
ਗੱਲ ਕਰ ਗੱਲ ਦੀ ਬਸ, ਚੱਲ ਕੋਈ ਨਾ, ਗੱਲਬਾਤ ਜਿਹੜੀ ਹੋਈ ਨਾ ਉਹਨੂੰ ਠੱਪ ਦੇ, ਮੁੜ ਕੇ ਨਹੀਂ ਛੇੜੀ ਨਹੀਂ ਹੁੰਦੀ, ਬੰਦ ਕਰ ਲੈ ਉਹ ਗੱਲ।
ਆਪਾਂ ਠੱਪ ਕਰਤੀ, ਠੀਕ ਹੈ। ਕੋਈ ਨਹੀਂ, ਮੈਂ ਲਾਉਣਾਗਾ ਫੋਨ, ਮੈਂ ਉਹਨੂੰ ਵੀ ਉਹਦੇ ਨਾਲ ਵੀ ਕਰਦਾ ਗੱਲ, ਪ੍ਰੀਤ ਨਾਲ, ਠੀਕ ਹੈ, ਪ੍ਰਾਹੁਣੇ ਨਾਲ ਵੀ ਗੱਲ ਕਰਦਾ।
ਹੂੰ।
ਉਹਨਾਂ ਨੂੰ ਕਹਿੰਦਾ ਭਾਈ ਕੋਈ ਨਹੀਂ, ਤੁਸੀਂ ਇੱਥੇ ਗੇੜਾ ਮਾਰ ਕੇ ਜਾਓ, ਠੀਕ ਹੈ। ਗੱਲ ਤਾਂ ਆਪਣੇ ਕੋਲੇ ਆ ਜਾਣਗੇ, ਠੀਕ ਹੈ। ਤੇ ਨਾਲੇ ਕੁੜੀ ਨੂੰ ਵੀ ਪਤਾ ਲੱਗ ਜੂਗਾ, ਪ੍ਰਾਹੁਣਾ ਦੱਸ ਦੂਗਾ ਮਾੜਾ ਮੋਟਾ। ਕਈ ਵਾਰੀ ਜੇ ਰਾਤ ਨੂੰ ਹੁਣ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਪ੍ਰਾਹੁਣੇ ਇੱਕ 100 ਗੱਲ ਦੱਸਦਾ ਬੰਦਾ।
ਹਾਂ। ਹੂੰ। ਹਾਂ, ਮੈਂ ਇਹੀ ਕਹਿੰਦੀ ਆ ਤੈਨੂੰ, ਤੂੰ ਕਹਿ ਦੀ ਭਾਈ ਚੱਲ ਮਿਲ ਕੇ ਵਗ ਜਾਓ ਤੁਸੀਂ ਇੱਕ ਰਾਤ ਲਾ ਕੇ ਤੇ ਵਗ ਜਾਓ।
ਹਾਂ।
ਚੱਲ ਇੰਨੇ ਚ ਉਹਦੇ ਮਨ ਚ ਵੀ ਹੋ ਜੂ ਵੀ ਚੱਲ ਮੈਨੂੰ ਫੋਨ ਕਰ ਲਿਆ, ਮੈਨੂੰ ਕਹਿ ਤਾ।
ਹਾਂ।
ਤੇ ਕਹੀ ਜਾਂਦੀ ਸੀ ਕਿ ਤੁਸੀਂ ਮੈਨੂੰ ਉਹਦੀ ਭੇਜਤਾ ਕੇ, ਤੇ ਮੈਂ ਆਖਿਆ ਪੁੱਤ ਉਹਦੀ ਨਹੀਂ ਭੇਜਤਾ। ਮੈਂ ਕਿਹਾ ਜਦੋਂ ਅਗਲਿਆਂ ਨੇ ਕਹਿ ਤਾ, ਇਹ ਤਾਂ ਹੁਣ ਕਿੰਨੇ ਕੁ ਦਿਨ ਤੈਨੂੰ ਰੱਖ ਲਾਂਦੇ, ਚੱਲ ਮੈਂ ਕਿਹਾ 2 ਦਿਨ ਫੇਰ ਤੈਨੂੰ ਲੈ ਆਵਾਂਗੇ, ਉਦੋਂ ਰੱਖ ਲਾਂਗੇ। ਹੈਂ।
ਉੱਥੇ ਜਾਣ ਦਾ ਜੀ ਨਹੀਂ ਕਰਦਾ ਜਿਹੜੇ ਹਿਸਾਬ ਨਾਲ ਬੈਠੀ ਸੀਗੀ। ਜੇ ਉਹਨੂੰ ਮੈਂ ਕਹੇ ਤਾਂ ਫਿਰ ਮੇਰੇ ਨਾਲ ਮੂੰਹ ਬਣਾ ਲਿਆ, ਤਾਂ ਹੀ ਮੈਂ ਫੋਨ ਨਹੀਂ ਲਾਇਆ ਉਹਨੂੰ।
ਹਾਂ। ਆ ਮੈਂ ਤਾਂ ਕਹਤਾ, ਮੈਂ ਕਿਹਾ ਤੇਰੀ ਭਰਜਾਈ ਕਹਿੰਦੀ ਦੇਖ ਲੈ, ਮੈਂ ਕਿਹਾ ਕਈ ਮਹੀਨੇ ਹੋ ਗਏ, ਕਈ ਮਹੀਨੇ ਤੋਂ ਹੁਣ ਗਈ ਆ ਮਸਾਂ।
ਹੂੰ।
ਮੈਂ ਕਿਹਾ ਉਹ ਕਿੰਨਾ ਕੁ ਕਹਿੰਦੀ ਹੈ ਮੈਂ ਕਿਹਾ?
ਹੂੰ। ਉਹ ਤਾਂ ਉਹਨੂੰ ਮੈਂ ਅੱਜ ਫੋਨ ਕੀਤਾ, ਮੈਂ ਕਿਹਾ ਵੀ ਆ ਜਾ, ਕਹਿੰਦੀ ਹਜੇ ਤਾਂ ਮੈਂ 10 ਦਿਨ ਰਹੂੰਗੀ। ਮੈਂ ਕਿਹਾ 10 10 ਦਿਨ ਨਹੀਂ, ਮੈਂ ਕਿਹਾ ਇੱਥੇ ਆ ਜਾ, ਇੱਥੇ ਕੰਮ ਦਾ ਨਹੀਂ ਸਰਦਾ। ਕਹਿੰਦੀ ਚੱਲ ਠੀਕ ਹੈ, ਕੋਈ ਨਹੀਂ, ਆ ਜਾਊਂਗੀ ਕੱਲ ਨੂੰ। ਉਹ ਇੱਕ ਮਿੰਟ 'ਚ ਮੰਨ ਗਈ।
ਚੱਲ ਕੋਈ ਨਾ ਪੁੱਤ, ਜੇ ਰਹਿੰਦੀ ਹੈ 4 ਦਿਨ ਲਾਇਆ ਆਉਣ ਦੇ, ਕੋਈ ਗੱਲ ਨਹੀਂ। ਤੂੰ ਵੀ ਨਾ ਉਹਨੂੰ ਕਾਹਲੀ ਕਰ ਵੀ ਆ ਜਾ ਆ ਜਾ।
ਨਾ ਬਸ ਕੋਈ ਨਹੀਂ, ਹੁਣ ਮੈਂ ਕਹਿ ਤਾ, ਉਹ ਕਹਿੰਦੀ ਭਾਵੇਂ ਕੱਲ ਨੂੰ ਆ ਕੇ ਲੈ ਜੀ, ਨਹੀਂ ਫਿਰ ਕਹਿੰਦੀ ਮੈਂ ਆਪਦੇ ਭਾਈ ਨੂੰ ਕਹਿ ਦੂੰਗੀ, ਉਹ ਛੱਡ ਦੂਗਾ।
ਹਾਂ,
ਬਸ ਬਾਹਰ ਹੁਣ ਤੂੰ ਨਾ ਤੂੰ ਦੀ ਕਹਿ ਦੀ।
ਚੱਲ ਕੋਈ ਨਾ, ਤੂੰ ਵਗ ਜੀ, ਤੂੰ ਜਾ ਕੇ ਲੈ ਆਈ।
ਹਾਂ, ਕੋਈ ਨਹੀਂ, ਮੈਂ ਲੈ ਆਉਂਗਾ ਦੇਖੀ।
ਹਾਂ, ਅਗਲੇ ਨੂੰ ਸੌ ਕੰਮਕਾਰ ਹੁੰਦਾ ਹੈ।
ਹਾਂ,
ਕਿੰਨਾ ਮਰਜ਼ੀ ਇਹਨੂੰ ਤਾਂ ਪਾ ਦੇ ਹੈ, ਤੈਨੂੰ ਕਿੰਨਾ ਕੁ ਪਾ ਦੇ, ਦੇਖ ਖਾਂਦੀ। ਹੂੰ ਹੂੰ
ਬਾਹਲੀ ਭੁੱਖੀ ਆ ਮਾਂ, ਬਾਹਲੀ ਨਜਾਇਜ਼। ਤੜਕੇ ਦੀ 3 ਵਜੇ ਦਾ ਰੋਟੀ ਖਾ ਲਈ।
ਦੇ ਦੇ ਦੇ, ਹਾਂ ਹਾਂ, ਕੀ ਖਾਣਾ ਦੇਖ।
ਖੜ ਜਾ, ਮੈਂ ਮਾਰ ਦੂੰ।
ਹੂੰ, ਚੱਲ ਇਹਨੂੰ ਇਹ ਪਾ ਦੇ ਪਿੰਜਰੇ 'ਚ।
ਹੈਲੋ ਕਰ ਦੋ, ਹੈਲੋ ਹੈਲੋ ਕਰ ਦੋ।
ਚਾਹ ਤਾਂ ਨਹੀਂ ਪੀਣੀ ਤੂੰ? ਹੈਂ, ਚਾਹ ਪੀਣੀ ਹੈ ਤਾਂ ਲਿਆ ਦਾਨੀ ਆ, ਬਣਾਈ ਆ ਹੁਣੀ ਮੈਂ।
ਚਾਹ ਨਹੀਂ ਪੀਣੀ। ਨਾ, ਤੂੰ ਰਹਿਣ ਦੇ, ਤੂੰ ਐਵੇਂ ਤੂੰ ਆਰਾਮ ਕਰ ਲੈ। ਹੁਣ ਤੜਕੇ ਦੀ ਲੱਗੀ ਆ, ਕਦੇ ਕੁਛ ਕਰ ਲੈਨੀ ਆ, ਕਦੇ ਕੁਛ ਕਰ ਲੈਨੀ ਆ। ਠੀਕ ਹੈ,
ਤੇ ਚੱਲ ਕੋਈ ਨਾ ਪੁੱਤ, ਹੁਣ ਘਰ ਦਾ ਕੰਮ ਹੀ ਕਰਦੇ ਆ ਆਪਾਂ, ਕਿਹੜਾ ਹੁਣ ਇਹ ਤਾਂ ਕਰਨਾ ਹੀ ਹੈ।
ਘਰ ਦਾ ਤਾਂ ਕਰਦੇ ਆ। ਤੂੰ ਕੁੜੀ ਨੂੰ ਫੋਨ ਲਾ, ਠੀਕ ਹੈ, ਉਹਨੂੰ ਪੁੱਛ ਜਿਹੜੀ ਗੱਲਬਾਤ ਪੁੱਛ।
ਹਾਂ, ਚੱਲ ਕੋਈ ਨਾ, ਕਰ ਲੈਣੀ ਆ ਮੈਂ ਗੱਲ।
ਹਾਂ, ਮੇਨ ਜਿਹੜੀ ਗੱਲ ਆ ਉਹ ਕਰਿਆ ਕਰ।
ਚੰਗਾ ਚੰਗਾ।
ਲੈ ਜਸਕਰਨ ਨੂੰ ਫੋਨ ਕਰਾਂ, ਮਸਾਂ ਘਰੋਂ ਬਾਹਰ ਗਿਆ, ਸਵੇਰ ਦਾ ਘਰੇ ਬੈਠਾ ਨਾ ਦਿਮਾਗ ਹੀ ਖਾਈ ਜਾਂਦਾ ਹੈ। ਆ ਵੀ ਨਾ ਜਾਵੇ, ਉਹ ਤੋਂ ਪਹਿਲਾਂ ਪਹਿਲਾਂ ਫੋਨ ਕਰਾਂ ਜਸਕਰਨ ਨੂੰ। ਚੱਕ ਲਾ। ਇੱਕ ਤਾਂ ਇਹ ਪਤਾ ਨਹੀਂ ਫੋਨ ਕਿੱਥੇ ਸਿੱਟੀ ਰੱਖਦਾ, ਪਹਿਲੀ ਰਿੰਗ ਤੇ ਤਾਂ ਇਹਨੇ ਕਦੇ ਫੋਨ ਚੱਕਿਆ ਹੀ ਨਹੀਂ ਮੇਰਾ, 50 ਫੋਨ ਕਰਨੇ ਪੈਂਦੇ ਫੇਰ ਕਿਤੇ ਜਾ ਕੇ ਚੱਕਦਾ। ਹੈਲੋ, ਕਿਵੇਂ ਆ ਜੱਸ? ਹਾਂ ਮੈਂ ਤਾਂ ਠੀਕ ਹੈ, ਤੂੰ ਦੱਸ ਕੀ ਹੋ ਗਿਆ? ਤੂੰ ਐਵੇਂ ਕਾਹਤੋਂ ਮੂੰਹ ਕੀਤਾ ਓਏ? ਲੈ, ਨਹੀਂ ਨਹੀਂ, ਕੋਈ ਤਾਂ ਗੱਲ ਹੈਗੀ ਆ, ਤੇਰਾ ਮੂਡ ਆਫ ਹੈ। ਹੈਂ ਯਾਰ, ਤੂੰ ਗੱਲ ਦੱਸ ਨਾ ਮੈਨੂੰ ਕੀ ਹੋਈ ਆ। ਅੱਗੇ ਵੀ ਤਾਂ ਦੇਖ ਮੈਨੂੰ ਹਰ ਗੱਲ ਦੱਸਦਾ ਸੀਗਾ। ਟੈਨਸ਼ਨ ਵਾਲੀ ਕੀ ਗੱਲ ਹੈ? ਜੇ ਮੈਨੂੰ ਤੂੰ ਗੱਲ ਨਾ ਵੀ ਦੱਸੇਂਗਾ ਮੈਨੂੰ ਤਾਂ ਵੀ ਟੈਨਸ਼ਨ ਹੋਊਗੀ ਵੀ ਪਤਾ ਨਹੀਂ ਕੀ ਹੋ ਗਿਆ। ਯਾਰ ਉਹੀ ਤਾਂ ਪੁੱਛੀ ਨੇ ਵੀ ਕੀ ਪ੍ਰੋਬਲਮ ਹੈ, ਜੇ ਪ੍ਰੋਬਲਮ ਦੱਸੇਂਗਾ ਫੇਰ ਹੀ ਉਹਦਾ ਕੋਈ ਹੱਲ ਕੱਢੂੰਗੀ ਮੈਂ। ਹਾਂ, ਕੀ ਹੋ ਗਿਆ ਆਂਟੀ ਨੂੰ? ਬਿਮਾਰ ਆ? ਅੱਛਾ, ਹਸਪੀਟਲ ਜਾਣ ਨੂੰ ਕਹਿੰਦੇ ਆ? ਫਿਰ ਤੂੰ ਲੈ ਜਾ, ਕੀ ਸੋਚੀ ਜਾਂਦਾ ਐਵੇਂ, ਟੈਨਸ਼ਨ ਕਿਉਂ ਲਈ ਆ? ਲੈ ਜਾਏਗਾ, ਦਵਾਈ ਦੇ ਦੇਣਗੇ ਚੰਗੀ ਵਧੀਆ, ਠੀਕ ਹੋ ਜਾਣਗੇ। ਪੈਸਿਆਂ ਦੀ ਪ੍ਰੋਬਲਮ ਹੈ ਤੇ ਕਿਸੇ ਨੂੰ ਪੁੱਛ ਲੈ ਨਾ ਤੂੰ। ਅੱਛਾ, ਪੁੱਛੇ ਸੀਗੇ, ਫਿਰ ਕੀ ਕਹਿੰਦੇ? ਯਾਰ ਆਈਂ ਹੁੰਦਾ ਹੁੰਦਾ ਨਾ, ਮੌਕੇ ਤੇ ਨਾ ਕੋਈ ਹਾਂ ਨਹੀਂ ਕਰਦਾ ਹੁੰਦਾ, ਜਦੋਂ ਆਪਾਂ ਨੂੰ ਲੋੜ ਹੁੰਦੀ ਆ ਉਹ ਤਾਂ ਬਸ ਸਾਰੇ ਪਾਸੋਂ ਨਾ ਹੀ ਹੁੰਦੀ ਆ।
ਹਾਂ, ਤੂੰ ਮੈਨੂੰ ਦੱਸ, ਮੈਂ ਤੇਰੀ ਹੈਲਪ। ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਨਾ, ਮੈਂ ਜੱਸ ਤੋਂ ਪੁੱਛ ਕੇ ਤੁਹਾਨੂੰ ਦੇ ਦੂੰਗੀ ਤੈਨੂੰ ਪੈਸੇ, ਬਸ ਤੂੰ ਫਿਕਰ ਨਾ ਕਰ। ਆਂਟੀ ਨੂੰ ਤੂੰ ਹਸਪੀਟਲ ਲੈ ਕੇ ਜਾ ਬਸ, ਠੀਕ ਹੈ? ਯਾਰ ਲੈ, ਐਵੇਂ ਮੈਂ ਮੁੱਕਰੂੰਗੀ ਕਿਉਂ? ਇਹ ਗੱਲਾਂ ਨਾ ਸੋਚ। ਉਹ ਮੈਨੂੰ ਪਤਾ ਹਾਂ ਹੀ ਕਰੂਗਾ ਮੈਨੂੰ ਜਦੋਂ ਮੈਂ ਉਹਨੂੰ ਕੋਈ ਸਵਾਲ ਕਰੂੰਗੀ। ਅੱਗੇ ਮੈਂ ਕਿਹੜਾ ਕਦੇ ਉਹਨੂੰ ਕੁਝ ਕਿਹਾ? ਯਾਰ ਮੈਂ ਇਹੋ ਜਿਹੀ ਗੱਲ ਥੋੜੀ ਕਰੂੰਗੀ, ਤੂੰ ਹਸਪੀਟਲ ਚ ਲੈ ਜਾਏਂਗਾ ਤੇ ਬਾਅਦ ਚ ਮੈਂ ਮੁੱਕਰ ਜੂੰਗੀ। ਤੈਨੂੰ ਯਕੀਨ ਨਹੀਂ ਮੇਰੇ ਤੇ? ਇੰਨਾ ਕੁ ਯਕੀਨ ਹੈ? ਹਾਂ ਹਾਂ, ਠੀਕ ਹੈ, ਤੂੰ ਲੈ ਜੀ। ਮੈਂ ਤੈਨੂੰ ਕਿਹਾ ਤੂੰ ਮੈਨੂੰ ਵਾਪਸ ਚਾਹੀਦੇ ਪੈਸੇ। ਉਹ ਮੈਨੂੰ ਪਤਾ ਹੈ ਤੇਰਾ ਤਾਂ ਹੱਕ ਹੈਗਾ, ਕੋਈ ਗੱਲ ਨਹੀਂ। ਤੂੰ ਪਹਿਲਾਂ ਜਾ ਆਂਟੀ ਦਾ ਇਲਾਜ ਕਰਾ, ਐਵੇਂ ਟੈਨਸ਼ਨ ਨਾ ਲੈ, ਠੀਕ ਹੈ? ਮੈਂ ਸਮਝਦੀ ਹਾਂ ਸਾਰੀ ਜ਼ਿੰਮੇਵਾਰੀ ਤੇਰੇ ਸਿਰ ਤੇ ਆ, ਹਨਾ? ਹੁਣ ਆਂਟੀ ਨੂੰ ਤੇਰਾ ਹੀ ਸਹਾਰਾ ਤੇ ਤੈਨੂੰ ਆਂਟੀ ਦਾ। ਹਾਂ ਹਾਂ, ਠੀਕ ਹੈ, ਕੋਈ ਨਾ, ਮੈਂ ਤੈਨੂੰ ਪੈਸਿਆਂ ਦਾ ਜਦੋਂ ਹੱਲ ਹੋ ਗਿਆ ਨਾ ਫੋਨ ਕਰੂੰਗੀ, ਤੇ ਜਿੱਥੇ ਮੈਂ ਕਹੂੰਗੀ ਤੂੰ ਉੱਥੋਂ ਫੜ ਕੇ ਲੈ ਜੀ, ਠੀਕ ਹੈ? ਹਾਂ ਹੀ ਹੋਊਗੀ, ਟੈਨਸ਼ਨ ਨਾ ਲੈ। ਚੰਗਾ। ਉਹ ਕਮਲਾ ਟੈਨਸ਼ਨ ਲਈ ਬੈਠਾ ਸੀ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਮੇਰੇ ਹੁੰਦੇ ਨਾ ਤੂੰ ਟੈਨਸ਼ਨ ਨਾ ਲੈ, ਮੈਂ ਹੈਗੀ ਆ ਨਾ ਤੇਰੇ ਨਾਲ, ਠੀਕ ਹੈ? ਕੋਈ ਵੀ ਚੀਜ਼ ਦੀ ਲੋੜ ਹੈ ਤੂੰ ਬੇਝਿਜਕ ਹੋ ਕੇ ਮੈਨੂੰ ਦੱਸ ਵੀ ਹਰਪ੍ਰੀਤ ਮੈਨੂੰ ਇਹ ਚੀਜ਼ ਚਾਹੀਦੀ ਆ। ਚੰਗਾ, ਚੱਲ ਧਿਆਨ ਰੱਖ ਆਪਦਾ ਤੇ ਨਾਲ ਧਿਆਨ ਰੱਖ ਆਂਟੀ ਦਾ। ਜਾ ਹੁਣ ਘਰੇ ਲੈ ਕੇ ਜਾ। ਚੰਗਾ, ਹਾਂ, ਮੈਂ ਫੋਨ ਕਰਦੀ ਆ ਤੈਨੂੰ। ਠੀਕ। ਲੈ, ਸ਼ੁਕਰ ਹੈ ਇਹਨੂੰ ਮੌਕੇ ਤੇ ਮੈਂ ਫੋਨ ਕਰ ਲਿਆ, ਨਹੀਂ ਇਹਨੇ ਤਾਂ ਮੈਨੂੰ ਫੋਨ ਕਰਕੇ ਦੱਸਣਾ ਹੀ ਨਹੀਂ ਸੀ ਵੀ ਇਹਨੂੰ ਪੈਸਿਆਂ ਦੀ ਲੋੜ ਹੈ। ਕਮਲਾ ਜਿਹਾ, ਵੀ ਤੂੰ ਦੱਸ ਦੇ, ਕਹਿੰਦਾ ਐਵੇਂ ਕਿਉਂ ਟੈਨਸ਼ਨ ਦੇਣੀ ਹੈ। ਪੁੱਛਦੀ ਆ ਜੱਸ ਨੂੰ, ਜੱਸ ਕੋਲ ਤਾਂ ਹੋਣਗੇ ਪੈਸੇ। ਕੀ ਬਹਾਨਾ ਲਾਉਂਗੀ? ਚੱਲ ਕੋਈ ਨਾ ਕੋਈ ਬਹਾਨਾ ਲਾ ਦੂੰਗੀ।
ਲੈ ਆਹ ਤਾਂ ਬਣ ਗਈ ਗੱਲ, ਮੌਕੇ ਤੇ ਦਿਮਾਗ 'ਚ ਆ ਗਈ ਪੈਸਿਆਂ ਵਾਲੀ ਗੱਲ। ਆਪਾਂ ਪੈਸੇ ਮੰਗੀ ਜਾਇਆ ਕਰਾਂਗੇ, ਇਹ ਦੇਈ ਜਾਇਆ ਕਰੂ, ਜਵਾਬ ਤਾਂ ਇਹਨੇ ਦੇਣਾ ਨਹੀਂ, ਕਿਤੋਂ ਨਾ ਕਿਤੋਂ ਹੱਲ ਕਰਕੇ ਦੇ ਹੀ ਦੇਣੇ ਆ ਪੈਸੇ। ਨਾਲੇ ਮਾਂ ਦਾ ਵੀ ਬਹਾਨਾ ਜਿਹਾ ਵੱਜ ਗਿਆ, ਮਾਂ ਕਿਹੜਾ ਮੇਰੀ ਬਿਮਾਰ ਹੈ, ਇਹ ਤੋਂ ਪੈਸੇ ਲੈ ਲਿਆ ਕਰੂੰਗਾ ਤੇ ਆਪਾਂ ਕਰਿਆ ਕਰਾਂਗੇ ਫੰਕਸ਼ਨ ਯਾਰਾਂ ਬੇਲੀਆਂ ਨਾਲ। ਪੈਸੇ ਲੈ ਲਿਆ ਕਰਾਂਗੇ ਇਹ ਤੋਂ ਤੇ ਉਡਾ ਲਿਆ ਕਰਾਂਗੇ। ਮੁੜ ਕੇ ਆਪੇ ਫੋਨ ਲਾਉਣਾ ਹਟ ਜੂ, ਆਈਂ ਫੋਨ ਲਾਉਣਾ ਹਟੂਗੀ, ਤੇ ਨਹੀਂ ਤਾਂ ਜਾਂ ਫਿਰ ਫੋਨ ਲਾਉਣਾ ਹਟ ਜੂਗੀ ਤੇ ਜਾਂ ਲਾ ਲਿਆ ਕਰੂਗੀ ਤੇ ਪੈਸੇ ਲੈ ਲਿਆ ਕਰਾਂਗੇ ਤੇ ਦੇ ਹੀ ਦੇਣੇ ਨੇ, ਜਵਾਬ ਕਿਹੜਾ ਦੇਣਾ ਆਪਾਂ ਨੂੰ।